ਖਰਾਬ ਕਰਤੇ।
ਜੀ ਸਹੀ ਗੱਲ ਆ ਤੁਹਾਡੀ। ਅਸੀਂ ਇਹੀ ਡਿਸਕਸ਼ਨ ਕਰਦੇ ਸੀ ਵੀ ਆਹ ਸੋਸ਼ਲ ਮੀਡੀਆ ਕਾਹਦਾ ਆ ਗਿਆ ਤਾਂ ਲੋਕੀ ਪੱਟੇ ਪਏ ਆ, ਰਿਸ਼ਤੇ ਖਰਾਬ ਕੀਤੇ ਪਏ ਆ। ਹਾਂਜੀ, ਜੇ ਤੁਸੀਂ ਸਹੀ ਸਮਝੇ। ਹਾਂਜੀ ਹਾਂਜੀ, ਅਸੀਂ ਕਿੰਮੀ ਪਵਨ ਦੀ ਗੱਲ ਕਰਦੇ ਆਂ ਵੀ ਭਾਈ ਬੜਾ ਮੁੱਦਾ ਭਖਿਆ ਪਿਆ।
ਮੇਰੀ ਸਾਰੀ ਵੀਡੀਓ ਬਸ ਇੱਕ ਵਾਰੀ ਪੇਸ਼ੈਂਸਲੀ ਦੇਖ ਲਿਓ।
मगर क्यों?
ਓਏ ਹੋਏ ਹੋਏ, ਇੰਨਾ ਭੜਥੂ ਪਿਆ ਪਿਆ ਜੀ YouTube ਤੇ, ਚਾਰੇ ਪਾਸੇ ਮਾਹੌਲ ਗਰਮੋ ਗਰਮੀ, ਸ਼ਰਾਬੋ ਸ਼ਰਾਬੀ ਕਹਿ ਦੀ ਕਿ ਗਰਮੋ ਗਰਮੀ।
ਅਸਲ ਅਸ- ਅਸਲ ਵਿੱਚ ਪਤਾ ਕੀ ਗੱਲ ਹੈ?
ਹਾਂਜੀ।
ਸਤਿ ਸ਼੍ਰੀ ਅਕਾਲ ਨਹੀਂ ਕਹਿਣੀ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਜੀ?
ਉਹ ਨਾ ਭੁੱਲਿਆ ਕਰ, ਤੈਨੂੰ ਦੱਸਾਂ ਗੱਲ ਮੈਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜਨਾਬ? ਹੋਰ ਸੁਣਾਓ, ਕਿੱਦਾਂ ਠੀਕ ਠਾਕ, ਘਰ ਪਰਿਵਾਰ ਵਧੀਆ ਜੀ? ਦੇਖੋ ਤੁਸੀਂ, ਗੱਲ ਕਿਸੇ ਦੀ, ਕੁੜੀ ਕਿਸੇ ਦਾ, ਮੁੰਡਾ ਕਿਸੇ ਦਾ, ਸਤਿ ਸ਼੍ਰੀ ਅਕਾਲ ਬੁਲਾਉਣਾ ਭੁੱਲ ਗਏ।
ਹੋਏ ਹੋਏ। ਨਹੀਂ ਨਹੀਂ ਨਹੀਂ, ਮੈਂ ਗੱਲ- ਆਪਾਂ ਗੱਲ ਕਰਦੇ ਸੀ ਨਾ, ਫਿਰ ਨਾਲੇ ਕੈਮਰਾ ਔਨ ਕਰਤਾ।
ਏਦਾਂ ਨਾ ਕਰ ਯਾਰ, ਹਨਾ, ਮੁੱਦੇ ਤਾਂ ਭਖੀ ਜਾਣੇ ਆ। YouTube ਆ ਇਹ, ਇਹ ਤਾਂ ਪਤਾ ਨਹੀਂ ਰੋਜ਼ ਕਿੰਨੇ ਗਾਣੇ। ਅਸੀਂ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਸਾਡੇ ਸਬਸਕ੍ਰਾਈਬਰ ਆ, ਅਸੀਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਨਾ ਬੁਲਾਈਏ ਤਾਂ ਹੋ ਨਹੀਂ ਸਕਦਾ, ਠੀਕ ਹੈ ਨਾ?
ਸਹੀ ਗੱਲ ਆ। ਸਹੀ ਗੱਲ ਆ, ਬਿਲਕੁਲ ਬਿਲਕੁਲ। ਦੇ ਲਾ।
ਬਾਕੀ ਭਾਈ ਗੱਲ ਪਤਾ ਕੀ ਆ, ਤੁਹਾਨੂੰ ਦੱਸਾਂ ਗੱਲ ਵੀ ਜਦ ਦੇ ਮੋਬਾਈਲ ਆਇਆ, ਕੈਮਰੇ ਆਏ ਆ, ਠੀਕ ਹੈ ਨਾ, ਤੇ ਇਹਨਾਂ ਦਾ ਫਾਇਦਾ ਤਾਂ ਬਹੁਤ ਆ, ਠੀਕ ਆ, ਪਰ ਇਹਦਾ ਨੁਕਸਾਨ ਹੀ ਬਹੁਤ ਜ਼ਿਆਦਾ ਆ।
ਹਮ,
ਪਹਿਲੀ ਗੱਲ ਤਾਂ ਇਹ ਆ, ਇਹਨੇ ਪਿਆਰ ਘਟਾਤਾ ਲੋਕਾਂ ਵਿਚਾਲੇ।
ਹਾਂਜੀ, ਸਹੀ ਗੱਲ ਆ।
ਅੱਗੇ ਲੋਕ ਚਿੱਠੀਆਂ ਪਾਉਂਦੇ ਸੀ, ਹਫ਼ਤੇ ਬਾਅਦ ਚਿੱਠੀ ਜਾਂਦੀ, ਡਾਕੀਏ ਘਰੇ ਫੜਾਉਣ ਆਉਂਦਾ ਸੀ, ਦੋ ਚਾਰ ਬੰਦੇ ਬੈਠ ਕੇ ਪੜ੍ਹਦੇ ਸੀ, ਹਾਏ ਮੇਰੇ ਮਾਮੇ ਦੀ ਚਿੱਠੀ ਆਈ ਆ, ਮੇਰੀ ਭੂਆ ਦੀ ਚਿੱਠੀ ਆਈ ਆ, ਠੀਕ ਆ।
ਹਮ, ਹਮ।
ਉਹਦੇ ਵਿੱਚ ਲਿਖਦੇ ਮੇਰਾ ਪਿਆਰਾ ਭਤੀਜਾ, ਮੇਰੀ ਪਿਆਰੀ ਭੂਆ, ਠੀਕ ਆ। ਹੁਣ ਅੱਜ ਕੱਲ੍ਹ ਭੂਆ ਬਾਹਰੇ ਕੈਨੇਡਾ 'ਚ ਬੈਠੀ ਹੁੰਦੀ ਆ, ਭਤੀਜਾ ਇੱਧਰ ਬੈਠਾ ਹੁੰਦਾ, ਗੱਲ ਕਰਦੇ ਆ, ਠੀਕ ਆ, ਕੋਈ ਪਤਾ ਹੀ ਨਹੀਂ ਹੁੰਦਾ, ਪਿਆਰ ਘਟ ਗਿਆ ਅ- ਖਤਮ।
ਆਣਾ ਜਾਣਾ ਵੀ ਰਿਸ਼ਤੇਦਾਰੀਆਂ 'ਚ ਘਟ ਗਿਆ।
ਅੱਗੇ ਜਦੋਂ ਨਾ ਮੰਨ ਲਾ ਵੀ ਬਾਹਰੋਂ ਬੂਹਰੋਂ ਆਉਂਦਾ ਸੀ ਦੋ ਚਾਰ ਸਾਲ ਬਾਅਦ, ਨਹੀਂ ਲੈ ਮੇਰਾ ਪੁੱਤ ਕਿੱਡਾ ਹੋ ਗਿਆ, ਲੈ ਮੇਰੇ ਆਦੇ ਪੇ ਦੇ ਬਰਾਬਰ ਹੋ ਗਿਆ, ਨਹੀਂ ਰਾਜੀ ਰਵੇ ਮੇਰਾ ਪੁੱਤ, ਐਦਾਂ ਬੁੜੀਆਂ ਕਰਦੀਆਂ ਸੀ।
ਹਮ।
ਹੁਣ ਅੱਜ ਕੱਲ੍ਹ ਚਾਹੇ ਜੰਮਿਆ ਕੈਨੇਡਾ ਦੇ ਵਿੱਚ ਆ, ਚਾਹੇ ਵੀਹ ਸਾਲ ਬਾਅਦ ਆਵੇ, ਮੋਬਾਈਲ ਦੇ ਉੱਪਰ ਸਾਰਾ ਕੁਝ ਦਿਖੀ ਜਾਂਦਾ, ਕਿੰਨੇ ਸਾਲ ਦਾ ਹੋ ਗਿਆ, ਦਾੜੀ ਆ ਗਈ, ਮੁੱਛ ਆ ਗਈ, ਠੀਕ ਆ। ਆ ਇਹਦੇ ਵੀ ਨੁਕਸਾਨ ਹੈ, ਪਿਆਰ ਘਟ ਗਿਆ ਲੋਕਾਂ ਦਾ। ਸਭ ਤੋਂ ਵੱਡਾ ਨੁਕਸਾਨ ਇਹ ਆ ਕਿ ਇਹਨੇ ਦੁਨੀਆ ਦੇ ਨਾ ਜਿਹੜੀ ਜਿੰਨੀ ਪ੍ਰਾਈਵੇਸੀ ਸੀ ਉਹ ਸਾਰੀ ਖਤਮ ਕਰਤੀ ਆ ਕੈਮਰੇ ਦੇ ਫੋਨ ਨੇ, ਠੀਕ ਆ ਨਾ।
ਖਤਮ ਕਰਤੀ ਫੋਨ ਨੇ, ਸਹੀ ਗੱਲ ਆ ਜੀ। ਹਮ।
ਪਿਆਰ ਘਟ ਗਿਆ, ਪ੍ਰਾਈਵੇਸੀ ਖਤਮ ਕਰਤੀ। ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਜਿਹਦੀ ਬਾਈ ਭੈਣ ਆ ਨਾ, ਉਹਦੀ ਭੈਣ ਆ, ਜਿਹਦੀ ਮਾਂ ਆ ਉਹਦੀ ਮਾਂ ਆ, ਦੂਜੇ ਬੰਦੇ ਦੀ ਕਿਸੇ ਦੀ ਕੁਛ ਨਹੀਂ ਲੱਗਦੀ, ਠੀਕ ਹੈ ਨਾ। ਯਾਰੀ ਦੋਸਤੀ ਰੱਖਣੀ ਘਰ ਤੋਂ ਬਾਹਰ ਰੱਖੋ ਆਪਣੀ, ਠੀਕ ਹੈ ਨਾ।
ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀਗੀ ਵੀ ਯਾਰ ਦੋਸਤ ਦੋਸਤੀ ਰੱਖਣੀ।
ਪਹਿਲਾਂ ਵੀ ਗੱਲ ਕਹੀ ਸੀਗੀ ਵੀ ਕਈਆਂ ਨੂੰ ਮੇਰੀ ਗੱਲ ਖੈਰ ਮਾੜੀ ਵੀ ਲੱਗੇ, ਪਰ ਪੰਜੇ ਉਂਗਲਾਂ ਇੱਕੋ ਜਿਹੀ ਵੀ ਨਹੀਂ ਹੁੰਦੀਆਂ, ਸਾਰੇ ਯਾਰ ਦੋਸਤ ਮਾੜੇ ਵੀ ਨਹੀਂ ਹੁੰਦੇ, ਸਾਰਿਆਂ ਦੀ ਭੈਣਾਂ ਵੀ ਨਹੀਂ ਮਾੜੀਆਂ ਹੁੰਦੀਆਂ।
ਹਮ।
ਪਰ ਜਿੱਥੇ ਤੱਕ ਮੇਰਾ ਆਈਡੀਆ ਨਾ ਵੀ ਜਿੰਨੀ ਅੱਜ ਕੱਲ੍ਹ ਯਾਰੀ ਦੋਸਤੀ ਘਰ ਤੋਂ ਬਾਹਰ ਰੱਖੋ ਆਪਣੀ, ਜਿਹਦੇ ਘਰ ਧੀਆਂ ਭੈਣਾਂ ਹੈਗੀਆਂ ਨਾ, ਬਸ। ਬਾਕੀ ਹੁਣ ਹਾਂ
ਆ ਹੁਣ ਯਾਰੀ ਦੋਸਤੀ ਦਾ ਹੀ ਪਵਾੜਾ ਆ। ਜੇ ਆਪਾਂ ਗੱਲ ਕਰੀਏ ਹੁਣ ਜਿਹੜੀ ਆਹ sneha ਸੀਗੀ, ਇਹ ਕਿੰਮੀ ਦੀ ਦੋਸਤ ਸੀਗੀ, ਜਿਹਦਾ ਇੱਕ ਦੂਜੇ ਦੇ ਆਉਂਦੇ ਜਾਂਦੇ ਸੀ, ਪਰਿਵਾਰਾਂ ਵਾਂਗੂ ਬਹੁਤ ਪਿਆਰ ਸੀਗਾ।
ਹਾਂ ਠੀਕ ਆ,
ਆ ਜਿਹੜਾ sneha ਨੇ ਡੰਗ ਮਾਰਿਆ ਕਿੰਮੀ ਦੇ, ਜਿਹੜਾ ਜਿੱਦਾਂ ਉਹਨੂੰ ਜਨਮ ਦਿਨ ਤੇ ਸੱਦਿਆ, ਠੀਕ ਆ, ਸ਼ਰਾਬਾਂ ਪੀਤੀਆਂ ਇਕੱਠਿਆਂ ਨੇ।
ਦੇਖ ਲੈ।
ਜਾਂ ਤੈਨੂੰ ਪਤਾ ਮੇਰੀ ਸਹੇਲੀ, ਸਹੇਲੀ ਉਹ ਕਹਿੰਦਾ, ਆਪਣਾ ਸਹੇਲੀ ਉਹ ਕਹਿ ਦਿੰਦੇ ਪੰਜਾਬੀ 'ਚ, ਜਾਂ ਤੈਨੂੰ ਪਤਾ ਮੇਰੀ ਸਹੇਲੀ ਦੀ ਜ਼ਿਆਦਾ ਹੀ ਆਊਟ ਹੋ ਗਈ ਆ, ਸ਼ਰਾਬ ਜ਼ਿਆਦਾ ਹੀ ਪੀ ਲਿਆ ਪੀ ਲਿਆ, ਤੂੰ ਉਹਨੂੰ ਘਰ ਲੈ ਕੇ ਜਾ। ਤੂੰ ਘਰ ਲੈ ਕੇ ਜਾਣ ਦੀ ਬਜਾਏ ਉਹਨੂੰ ਹੋਟਲ 'ਚ ਠਹਿਰਾਨੀ ਆ।
ਨਹੀਂ ਗੱਲ ਸੁਣ ਵੀ, ਇੱਕ ਸਾਲ ਬਾਅਦ ਗੱਲ ਚੱਲੀ ਏ, ਇੱਕ ਸਾਲ ਬਾਅਦ ਮੁੱਦਾ ਭਖਿਆ, ਠੀਕ ਆ।
ਹਾਂਜੀ, ਇੱਕ ਸਾਲ ਸਾਲ ਪਹਿਲਾਂ ਦੀ ਗੱਲ ਹੈ ਇਹ।
ਜਾਂ ਤੇਰੀ ਸਹੇਲੀ ਆ ਉਹ, ਠੀਕ ਆ, ਇੱਕ ਤੂੰ ਸ਼ਰਾਬ ਪਲਾਈ, ਫਿਰ ਤੂੰ ਸਹੇਲੀ ਕੋਲ ਪਹੁੰਚਾਤਾ।
ਹੂੰ। ਹਾਂਜੀ, ਇਹਨੇ ਬਚਾਇਆ ਸਾਨੂੰ।
ਇਹਨੂੰ ਕਿਆ ਪਤਾ ਹੁਣ ਆਪ ਆਪ ਇਹਨੇ ਆਪਣੇ ਘਰ ਵਾਲੇ ਨਾਲ ਛੇ ਮਹੀਨੇ ਵੀ ਨਹੀਂ ਕੱਟਿਆ। ਇਹਨੇ ਆਪਣੇ ਘਰ ਵਾਲੇ ਨਾਲ ਛੇ ਮਹੀਨੇ ਵੀ ਨਹੀਂ ਕੱਟਿਆ। ਜਦੋਂ ਉਹਦੀ ਜਿੱਦਾਂ ਨਾ ਕਿਤੇ ਪਾਸੇ ਇਦਾਂ ਉਹਦਾ ਅਹ, ਮੰਗਣਾ ਸੀਗਾ, ਪਤਾ ਨਹੀਂ ਵਿਆਹ ਵੂ ਰੱਖਿਆ ਸੀਗਾ ਲਾਲੀ ਦਾ, ਉਹਦੇ ਘਰ ਵਾਲੇ ਦਾ ਨਾਂ ਲਾਲੀ ਹੋਈ ਆ ਪਤਾ ਨਹੀਂ, ਠੀਕ ਆ। ਫੇਰ ਕਪਿਲ ਉਹਨੇ ਜਿਹੜਾ ਕਪਿਲ ਨਰੂਲਾ ਉਹਨਾਂ ਪੋਡਕਾਸਟ ਕਰਨ ਬਹਿ ਗਈ ਵੀ ਮੇਰਾ ਤਲਾਕ ਕਿਉਂ ਹੋਇਆ, ਕਾਤੇ ਹੋਇਆ, ਕਿਸ ਵਜ੍ਹਾ ਨਾਲ ਹੋਇਆ। ਮੈਨੂੰ ਕਹਿੰਦੀ ਕੁੱਟਦਾ ਮਾਰਦਾ ਸੀਗਾ ਤਾਂ ਮੈਂ ਉਹਦੇ ਕੋਲੋਂ ਤਲਾਕ ਲਿਆ। ਉਹ ਤਾਂ ਕਰਕੇ ਵੀ ਜਿਹੜਾ ਕਿਸੇ ਹੋਰ ਨੇ ਇਹਨਾਂ ਵਿਆਹ ਕਰਨਾ ਆ।
ਬਾਕੀ ਹਾਂ ਠੀਕ ਆ। ਬਾਕੀ ਬਈ ਦੇਖੋ, ਅੱਜ ਕੱਲ੍ਹ ਕੁੜੀਆਂ ਸਹੇਲੀਆਂ ਬਣਾਉਂਦੀਆਂ ਨਾ, ਪਹਿਲਾਂ ਸਹੇਲੀ ਬਣਾਉਣ ਤੋਂ ਪਹਿਲਾਂ ਦੇਖ ਲਓ ਉਹਦਾ ਬੈਕਗ੍ਰਾਉਂਡ ਕਿੱਦਾਂ ਦਾ ਆ, ਕਿਉਂਕਿ ਸਹੇਲੀਆਂ ਸਹੇਲੀਆਂ ਨੂੰ ਮਿਲਣ ਚੱਲ ਜਾਂਦੀਆਂ ਆ, ਠੀਕ ਆ।
ਹੂੰ ਕਿੱਦਾਂ ਦਾ ਆ।
ਜਿੱਦਾਂ ਹੁਣ ਵਿਚਾਰੀ ਇਹ ਗਈ ਆ, ਅਸੀਂ ਇਹਨੂੰ ਵੀ ਨੀ ਵਿਚਾਰੀ ਕਹਿ ਸਕਦੇ, ਠੀਕ ਆ ਨਾ, ਕੀ ਪਤਾ ਇਹ ਵੀ ਕਸੂਰ ਇਹਦਾ ਵੀ ਉਨਾ ਹੀ ਆ।
ਹੂੰ ਆ, ਇਹਦਾ ਵੀ ਬੱਚੇ ਕਸੂਰ ਆ।
ਬਾਕੀ ਸਭ ਨੂੰ ਵੱਡਾ ਕਸੂਰ ਉਹਦਾ ਵੀ ਜੇ ਕੋਈ ਕਿਸੇ ਦੇ ਘਰੇ ਗਿਆ ਆ ਰਾਤ ਬਰਾਤ, ਚਲੋ ਰਾਤ ਰਹਿ ਲਈ ਆ, ਉਹ ਉਹਨੇ ਦਾਰੂ ਪੀ ਲਈ। ਪਹਿਲੀ ਗੱਲ ਕੁੜੀਆਂ ਨੂੰ ਸ਼ਰਾਬ ਪੀਣੀ ਨਹੀਂ ਚਾਹੀਦੀ ਯਾਰ, ਹੈਂ
ਮੈਂ ਤਾਂ ਆਪ ਆਹ ਵੀਡੀਓ ਦੇ ਵਿੱਚ ਦੇਖਿਆ ਵੀ ਹਾਂ ਸ਼ਰਾਬ ਵੀ ਕੁੜੀਆਂ ਪੀ ਲੈਂਦੀਆਂ ਆ, ਦੇਖ ਲੈ ਹਨਾ।
ਤੂੰ ਸ਼ਰਾਬਾਂ ਪੀਣੀ ਆਇਆ ਚੱਲ
ਵੀ ਬੰਬੇ ਆ ਇਹ, ਵੀ ਫਿਲਮਾਂ ਕਰਦੀਆਂ ਤੁਸੀਂ ਜਿਹੜੀ ਸ਼ਰਾਬਾਂ ਪੀ ਪੀ ਕੇ ਲੱਗੀਆਂ ਜਨਮ ਦਿਨ ਮਨਾਉਣ। ਤੁਹਾਡੇ ਮਾਂ ਪਿਓ ਨੀ ਤੁਹਾਨੂੰ ਕੁਛ ਕਹਿੰਦੇ ਵੀ ਜਿਹੜੀ ਸ਼ਰਾਬਾਂ ਦਾ ਇੰਨਾ ਮੁੱਦਾ ਭਖਿਆ ਵੀ ਸ਼ਰਾਬ ਪੀਤੀ ਸ਼ਰਾਬ ਪੀਤੀ। ਆਹ ਦੇਖ ਲੈ ਬੜੇ ਸੋਹਣੇ ਟੌਰ ਨਾਲ ਫੇਰ ਬੈਠ ਕੇ ਲੱਗੀ ਉਹ ਹੁਣ ਵੀਡੀਓ ਬਣਾਉਣ।
ਨਹੀਂ, ਸਾਡੀਆਂ ਪੰਜਾਬਣ ਕੁੜੀਆਂ ਆ ਤੁਸੀਂ, ਹੈ ਕਮ ਸੇ ਕਮ ਆਪਣੇ ਮਾਂ ਪਿਓ ਦਾ ਕੰਨ ਧੌਲਾ ਝਾਟਾ ਰੋਲਦੀਆਂ ਤੁਸੀਂ ਸ਼ਰਾਬਾਂ ਪੀ ਪੀ ਕੇ।
ਹਾਂਜੀ, ਹੋਰ ਰੋਲਦੀਆਂ ਆ। ਹੂੰ
ਫਿਰ ਸ਼ਰਾਬਾਂ ਪੀ ਪੀ ਕੇ ਤੁਸੀਂ ਆਹ ਕਾਂਡ ਕਰਦੀਆਂ ਉੱਪਰ ਦੀ, ਠੀਕ ਆ।
ਹਾਂ ਤੇ ਹਾਂਜੀ
ਘਰ ਬਰਬਾ ਘਰ ਬਰਬਾਦ ਹੋ ਗਿਆ ਜੀ, ਟੁੱਟ ਗਿਆ ਨਾ, ਤੇਰਾ ਪਹਿਲੇ ਟੁੱਟਿਆ ਸੀ, ਟੁੱਟ ਗਿਆ ਛੇ ਮਹੀਨੇ ਰਹਿ ਕੇ।
ਉਹ ਟੁੱਟੇ ਗਿਆ, ਉਹਨਾਂ ਦਾ ਤਾਂ ਤਲਾਕ ਹੋ ਗਿਆ ਆ। ਹੂੰ ਛੇ ਮਹੀਨੇ ਰਹਿ ਗਏ।
ਉਹਦੀ ਗਲਤੀ ਆ sneha ਦੀ, ਠੀਕ ਆ, ਕਿੰਮੀ ਦੀ, ਸੋ ਸੌਰੀ, ਵੀ ਜਦ ਤੈਨੂੰ ਪਤਾ ਆ ਬਈ ਇਹਦਾ ਛੇ ਮਹੀਨੇ ਰਹਿ ਕੇ ਪਹਿਲਾਂ ਹੀ ਘਰ ਟੁੱਟ ਚੁੱਕਾ ਆ, ਉਹ ਕਿੰਨੀ ਉਹ ਕਿੰਨੀ ਕੁ ਚੰਗੀ ਹੋਈ ਜਿਹੜੀ ਤੂੰ ਉਹਦੇ ਨਾਲ ਤੁਰੀ ਆ, ਰਾਤ ਰਹੀ ਉਹਦੇ ਘਰੇ ਜਾ ਕੇ।
ਹਾਂ, ਨਹੀਂ ਕਿੰਮੀ ਦੀ। ਹੂੰ ਹਾਂਜੀ, ਇਹ ਫੇਰ ਯਕੀਨ ਕੀਤਾ ਤੇ ਘਰ ਨਹੀਂ
ਜਦੋਂ ਵੀ ਉਹ ਜਾਂਦਾ ਆ ਤੇ ਦੀਦੀ ਉਹਦੇ ਨਾਲ ਹੀ ਤੁਰ ਜਾਂਦੇ
ਦੇ ਵਿੱਚ ਇਹਨਾਂ ਨੇ ਮਨਾਇਆ। ਫੇਰ ਕਹਿੰਦੀ ਅਸੀਂ ਕਹਿੰਦੀ ਸਾਰੇ ਜਣੇ ਇਕੱਠੇ ਬੈਠੇ ਸੀਗੇ, ਜਿਹੜੀ ਰਾਤੀ ਉਹਦੀ ਵੀਡੀਓ ਆਈ ਹੈ, ਪਹਿਲਾਂ ਤਾਂ ਵੀਡੀਓ ਪਾਤੀ ਫਿਰ ਡਿਲੀਟ ਕਰਤੀ। ਕਹਿੰਦੀ ਅਸੀਂ ਰਾਤੀ ਇਕੱਠੇ ਬੈਠੇ ਸੀ, ਉਹ ਮੁੰਡਾ ਸਾਡੇ ਕੋਲ ਆਇਆ, ਸਾਡੇ ਕੋਲੋਂ ਕਹਿੰਦੀ ਉਹਨੂੰ ਲੈ ਕੇ ਚਲ ਗਿਆ। ਐਦਾਂ ਕਿੱਦਾਂ ਵੀ ਤੁਹਾਡੇ ਕੋਲੋਂ ਉਹਨੂੰ ਲੈ ਕੇ ਚਲ ਗਿਆ? ਇਹ ਵੀ ਕਹਿੰਦੀ ਉਹਦੇ ਨਾਲ ਉੱਠ ਕੇ ਚਲ ਗਈ। ਉਹ ਪਹਿਲੀ ਜਾਣ ਪਛਾਣ ਹੋਣੀ ਆ ਤਾਂ ਹੀ ਉੱਠ ਕੇ ਗਈ ਆ, ਠੀਕ ਆ। ਫਿਰ ਕਹਿੰਦੀ ਉਹ ਚਾਰ ਘੰਟੇ ਕਹਿੰਦੀ ਕਮਰੇ ਦੇ ਅੰਦਰ ਬੰਦ ਰਹੇ, ਅਸੀਂ ਕਹਿੰਦੀ ਬਾਹਰ ਬੈਠੀਆਂ ਰਹੀਆਂ, ਉਹ ਵੀ ਅਸੀਂ ਕਲਿੱਪ ਲਾ ਦਾਂਗੇ, ਠੀਕ ਆ। ਕਹਿੰਦੀ ਬਾਹਰ ਬੈਠੀਆਂ ਉਹਨੂੰ ਅਸੀਂ ਡਿੱਕੀ ਗਏ, ਤੁਸੀਂ ਭਾਈ ਕਿਉਂ ਫਿਰ ਡਿੱਕੀ ਗਏ? ਕੀ ਗੱਲ ਵਾਰਦਾਤ ਹੋਣ ਦਾ ਇੰਤਜ਼ਾਰ ਕਰਦੇ ਸੀਗੇ ਪਹਿਲਾਂ? ਫੇਰ ਤਾਂ ਕਹਿੰਦੀ ਮੇਰੇ ਚਾਚੇ ਦਾ ਇਹ ਹੋਟਲ ਸੀਗਾ ਜਿੱਥੇ ਕਹਿੰਦੀ ਅਸੀਂ ਰੁਕੇ ਸੀਗੇ। ਜੇ ਤੇਰੇ ਚਾਚੇ ਦਾ ਹੀ ਹੋਟਲ ਸੀਗਾ ਫਿਰ ਚਾਚੇ ਤੋਂ ਦੂਜੀ ਚਾਬੀ ਲੈ ਲੈਂਦੀ ਕਮਰੇ ਦੀ। ਇੱਕ ਕਮਰੇ ਦੀਆਂ ਤਿੰਨ ਤਿੰਨ ਚਾਬੀਆਂ ਜੀ ਲੋਕ ਨਾਲ ਹੁੰਦੀਆਂ ਹੀ ਆ। ਜਾਂ ਤੈਨੂੰ ਪਤਾ ਵਾ ਕਿ ਉਹ ਗੈਰ ਮੁੰਡਾ ਇਹਨੂੰ ਲੈ ਕੇ ਕਮਰੇ ਦੇ ਵਿੱਚ ਚਲੇ ਗਿਆ ਸੀ, ਤੁਸੀਂ ਕੁੰਡਾ ਕਾਹਤੇ ਨਹੀਂ ਫੇਰ ਖੋਲਿਆ?
ਸਹੀ ਸਹੀ ਗੱਲ ਹੈ।
ਤੁਸੀਂ ਕਿਉਂ ਬਾਹਰ ਬੈਠੀਆਂ ਡਿੱਕੀ ਗਈਆਂ ਉਹਨੂੰ ਵੇ ਕੀ ਹੁੰਦਾ ਕੀ ਨਹੀਂ? ਫੇਰ ਤੂੰ ਉਹਦੀਆਂ ਫੋਟੋਆਂ ਖਿੱਚੀਆਂ, ਫੇਰ ਤੂੰ ਚੱਲ ਠੀਕ ਆ, ਕਹਿੰਦੀ ਮੈਂ ਤਾਂ ਫੋਟੋਆਂ ਤਾਂ ਖਿੱਚੀਆਂ ਸੀਗੀਆਂ।
ਆ ਕਿ ਮੈਂ ਨਹੀਂ ਆਉਣਾ, ਮੈਂ ਕੋਈ ਇੰਨੀ ਪਾਗਲ ਨਹੀਂ ਆ, ਮੈਂ ਪੀਤੀ ਨਹੀਂ ਹੋਈ, ਮੈਨੂੰ ਹੋਸ਼ ਆ ਮੈਂ ਕੀ ਕਰ ਰਹੀ ਆ, ਮੈਨੂੰ ਸਭ ਪਤਾ ਆ।
ਵੇ ਕਹਿੰਦੀ ਉਹ ਕਹੇਗੀ ਮੈਂ ਕਿਹੜਾ ਨਿਆਣੀ ਆ, ਮੈਨੂੰ ਕਿਹੜਾ ਕੁਝ ਨਹੀਂ ਪਤਾ ਵੀ ਤੁਸੀਂ ਮੈਨੂੰ ਖਿੱਚੀ ਜਾਂਦੇ ਆ।
ਹੂੰ।
ਵੀ ਉਹਨੇ ਕਹਿੰਦੀ ਜ਼ਿਆਦਾ ਸ਼ਰਾਬ ਪੀਤੀ ਸੀ, ਅਸੀਂ ਉਹਦੀਆਂ ਫੋਟੋਆਂ ਤਾਂ ਖਿੱਚ ਲਈਆਂ। ਫਿਰ ਤੂੰ ਇੱਕ ਸਾਲ ਫੋਟੋਆਂ ਰੱਖੀਆਂ ਕਾਹਤੇ? ਹੁਣ ਜੇ ਗੱਲ ਨਿਕਲੀ ਵੀ ਆ ਇਹ ਬਾਹਰ, ਇੱਕ ਸਾਲ ਬਾਅਦ ਇਹ ਗੱਲ ਨਿਕਲੀ ਆ ਬਾਹਰ, ਠੀਕ ਆ। ਇੱਕ ਸਾਲ ਬਾਅਦ ਨਿਕਲਣ ਤੋਂ ਬਾਅਦ ਤੇਰੇ ਥਰੂ ਨਿਕਲੀ ਆ, ਤੇਰੀ ਖੁਦ ਰਿਕਾਰਡਿੰਗ ਆਈ ਆ। ਤੈਂ ਤਾਂ ਇੱਕ ਤਾਂ ਛੱਡੇ ਤੇ ਚਾਰ ਪੰਜ ਗਣਾ ਤੇ ਕਹਿੰਦੀ ਉਹ ਤਾਂ ਗੱਡੀਆਂ 'ਚ ਫਿਰਦੀ ਆ, ਉਹ ਗੱਡੀ ਤੇ ਖੜ ਕੇ ਮਿਲਦੀ ਆ ਉਹਨੂੰ, ਉਹ ਗੱਡੀ ਦੇ ਅੰਦਰ ਵੜਦੀ ਆ, ਬਾਹਰ ਨਿਕਲੀ ਆ ਰੇਲਵੇ ਸਟੇਸ਼ਨ ਤੇ। ਤਾਂ ਅਸਲ 'ਚ ਉਹਦੀ ਮਿੱਟੀ ਪੂਰੀ ਜਿਹਦੇ ਨਾਲ ਇਹਨੇ ਪਲਾਨ ਬਣਾਇਆ ਹੁੰਦਾ ਵੀ ਉਹਨਾਂ ਦਾ ਰਿਸ਼ਤਾ ਖਰਾਬ ਹੋ ਜਾਵੇ।
ਚੱਲ ਜੀ, ਚੱਲ ਮੰਨ ਲਿਆ, ਠੀਕ ਆ।
ਹਾਂਜੀ।
ਤੂੰ ਕਹਿੰਦੀ ਆ ਵੀ ਇਹਨੇ ਉਹਦੀ ਮਿੱਠੀ ਪਲੀਤ ਕੀਤੀ ਆ, ਗਲਤੀ ਉਹ ਕੁੜੀ ਦੀ ਕਿੰਮੀ ਦੀ ਕਿੰਨੀ ਆ?
ਹਾਂਜੀ।
ਜਾਂ ਤੈਨੂੰ ਉਹ ਜਾਣਦੀ ਤੂੰ ਮੁੰਡੇ ਨੂੰ ਹੈ।
ਨਹੀਂ ਜਾਣਦੀ, ਉਹੀ ਗੱਲ ਆ।
ਉਹ ਮੈਂ ਵੈਸੇ ਮੈਂ ਗੱਲ ਕਰਦਾ, ਪਹਿਲਾਂ ਮੇਰੀ ਗੱਲ ਸੁਣ। ਉਹ ਕਹਿੰਦੀ ਨਾਲ ਬਾਂਹ ਫੜ ਕੇ ਲੈ ਗਿਆ, ਐਦੇ ਲੈ ਗਿਆ ਨਾ, ਬਿਨਾਂ ਜਾਣ ਪਛਾਣ ਤੋਂ ਕਿੱਦਾਂ ਚੱਲ ਜੂ ਯਾਰ ਕੋਈ ਬੰਦਾ?
ਹਾਂ, ਵੀ ਉਹਦੇ ਆਦੀ ਚਲ ਗਈ ਕਹਿੰਦੀ।
ਜਾਂ ਪਹਿਲਾਂ ਕੋਈ ਹੈਗੀ ਸੀ ਸੈਟਿੰਗ ਇਹਨਾਂ ਦੀ, ਹੈਗੀ ਸੀ ਹੋਣੀ ਆ, ਤਾਂ ਹੀ ਗਈ ਆ ਤੂੰ।
ਹਾਂ, ਤਾਂ ਹੀ ਗਈ ਆ।
ਚੱਲ ਜੋ ਕੁੜੀ ਚੱਲ ਗਈ ਉਹਦੇ ਨਾਲ, ਚੱਲ ਉਹ ਕਹਿੰਦੀ ਨਸ਼ੇ ਵਿੱਚ ਸੀ, ਸ਼ਰਾਬ ਪੀ ਲਈ, ਠੀਕ ਆ ਨਾ?
ਹਾਂਜੀ।
ਜਦ ਕਮਰੇ ਵਿੱਚ ਵੜੀ ਆ, ਤੈਨੂੰ ਪਤਾ ਨਹੀਂ ਤੇਰੇ ਨਾਲ ਇਹ ਕੁੜੀ ਆਈ, ਜ਼ਿੰਮੇਵਾਰੀ ਤੇਰੀ ਆ, ਤੇਰੀ ਜ਼ਿੰਮੇਵਾਰੀ, ਤੇਰੇ ਨਾਲ ਕੁੜੀ ਆਈ, ਕੱਲ੍ਹ ਭਲਾ ਨੂੰ ਕੋਈ ਹੋਰ ਕੋਈ ਧੀ ਭੈਣ ਤੇਰੇ ਨਾਲ ਕੋਈ, ਤੂੰ ਉਹਨੂੰ ਆਪਣੀ ਫਿਰ ਤੂੰ ਉਹਨੂੰ ਕਿਸੇ ਮੁੰਡੇ ਨਾਲ ਅੰਦਰ ਕਮਰੇ ਵਿੱਚ ਵਾੜ ਕੇ ਚਾਰ ਚਾਰ ਘੰਟੇ ਬਾਹਰ ਬੈਠ ਕੇ ਇੰਤਜ਼ਾਰ ਕਰਦੀ ਆ।
ਇਹਦੀ ਜ਼ਿੰਮੇਵਾਰੀ ਬਣਦੀ ਸੀ। ਹਾਂ। ਹਾਂ।
ਤੈਨੂੰ ਪਤਾ ਨਹੀਂ ਮੁੰਡੇ ਨੇ ਸ਼ਰਾਬ ਪੀਤੀ ਹੈ, ਕੁੜੀ ਨੇ ਵੀ ਸ਼ਰਾਬ ਪੀਤੀ ਹੈ, ਅੰਦਰ ਕੋਈ ਕੰਮ ਕਾਂਡ ਹੋ ਸਕਦਾ ਹੈ।
ਸਹੀ ਗੱਲ ਆ।
ਆਪਾਂ ਤਾਂ ਹੁਣ ਕਾਂਡੇ ਕਹਾਂਗੇ, ਠੀਕ ਹੈ ਨਾ?
ਸਹੀ ਆ, ਸਹੀ ਆ।
ਵੀ ਕੋਈ ਹਾਂ ਹੋਇਆ, ਚਾਹੇ ਚਲੋ ਜੇ ਚਾਰ ਘੰਟੇ ਅੰਦਰ ਰਹੇ, ਕਾਂਡ ਤਾਂ ਹੋਣਾ ਹੀ ਸੀ, ਠੀਕ ਹੈ ਨਾ?
ਹਾਂਜੀ, ਕਾਂਡ ਹੋ ਸਕਦਾ ਨੇ, ਹੋਇਆ ਹੀ ਆ ਕਾਂਡ। ਹਾਂਜੀ। ਹੂੰ।
ਵੀ ਕਾਂਡ ਹੋਇਆ। ਫਿਰ ਤੂੰ ਜੇ ਚਲੋ ਉਹ ਗਈ ਉਹ ਮੁੰਡੇ ਨਾਲ, ਮੰਨ ਲਾ ਵੀ ਦਾਰੂ ਸ਼ਰਾਬ ਜ਼ਿਆਦਾ ਪੀਤੀ ਪੀਤੀ ਸੀ, ਤੂੰ ਜਾ ਕੇ ਉਹਨੂੰ ਬਾਹਰ ਕੱਢ ਵੀ ਭਾਈ ਮੇਰੀ ਸਹੇਲੀ ਆ ਇਹ।
ਕਹਿੰਦੀ ਮੇਰੇ ਨਾਲ ਵਿੱਚੇ, ਕਹਿੰਦੀ ਮੇਰੇ ਚਾਚੇ ਦਾ ਹੋਟਲ ਆ, ਫੇਰ ਤਾਂ ਜਿੰਦੇ ਚਾਬੀ ਤਾਂ ਹੋਣੀ ਸੀ।
ਨਹੀਂ ਨਹੀਂ, ਵੀ ਮੇਰੀ ਭਾਈ ਸਹੇਲੀ ਆ ਇਹ, ਠੀਕ ਆ ਨਾ?
ਹੂੰ ਹੂੰ।
ਤੂੰ ਉਹਨੂੰ ਕਾਹਤੇ ਲੈ ਕੇ ਅੰਦਰ ਵੜਿਆ?
ਹਾਂ, ਵੀ ਇਹ ਮੇਰੇ ਨਾਲ ਆਈ ਹੈ, ਮੇਰੀ ਜ਼ਿੰਮੇਵਾਰੀ ਆ।
ਹਾਂ, ਮੇਰੇ ਨਾਲ ਨਸ਼ੇ ਵਿੱਚ, ਤੂੰ ਉਹਨੂੰ ਕਾਹਤੇ ਅੰਦਰ ਲੈ ਕੇ ਵੜਿਆ?
ਹੂੰ।
ਬਾਕੀ ਜਿਹੜੇ ਹੋਟਲ ਵਾਲੇ ਚਾਬੀਆਂ ਚੂਬੀਆਂ ਤੇ ਗੋਲੀ ਮਾਰ ਤੂੰ, ਠੀਕ ਆ?
ਹਾਂਜੀ, ਠੀਕ ਆ।
ਜਦੋਂ ਮੰਨ ਲਾ ਵੀ ਕੋਈ ਹੋਟਲ ਦੇ ਵਿੱਚ ਬੰਦਾ ਕੁੜੀ ਦੇ ਲੈ ਕੇ ਵੜਿਆ ਉਹਨੂੰ, ਠੀਕ ਆ ਨਾ?
ਹੂੰ।
ਹੋਟਲ ਵਿੱਚ ਕਿਹੜਾ ਉਹ ਇਕੱਲੇ ਹੀ ਹੁੰਦੇ ਆ? ਤੂੰ ਦਰਵਾਜ਼ਾ ਖੜਕਾ, ਨਹੀਂ ਖੋਲ ਦਰਵਾਜ਼ਾ ਭੰਨ, ਸਟਾਫ ਸਾਰਾ ਇਕੱਠਾ ਹੋ ਜਾਂਦਾ ਆ ਵੀ ਭਾਈ ਮੁੰਡਾ ਕੁੜੀ ਨਸ਼ੇ ਵਿੱਚ ਆ, ਮੁੰਡਾ ਧੱਕੇ ਲੈ ਕੇ ਅੰਦਰ ਵੜ ਗਿਆ।
ਇਕੱਲੇ ਹੁੰਦੇ। ਭੰਨ, ਹਾਂ। ਇਕੱਠਾ ਹੋ ਜਾਂਦਾ ਇਹ ਵਿਚਾਰੇ। ਬੜਿਆ ਕੁਝ ਵੀ ਹੋ ਸਕਦਾ ਸੀ ਜੇ ਕਰਨਾ ਹੁੰਦਾ ਇਹਨੇ।
ਹਾਂ, ਕੁਝ ਵੀ ਹੋ ਸਕਦਾ ਸੀਗਾ। ਤੂੰ ਲੈ ਕੇ ਚਾਰ ਘੰਟੇ ਬਾਹਰ ਬੈਠੀ ਰਹੀ ਆ ਉਡੀਕਦੀ ਏ ਹੋਰ ਕੁੜੀਆਂ ਦਾ।
ਹਾਂਜੀ, ਕੋ- ਹੋਰ ਕੁੜੀਆਂ ਨੂੰ ਨਾਲ ਲੈ ਕੇ ਆਪਣੀਆਂ ਨੂੰ।
ਉਹ ਤੋਂ ਬਾਅਦ 'ਚ ਫਿਰ ਤੂੰ ਫੋਟੋਆਂ ਖਿੱਚੀਆਂ, ਇਹਦਾ ਮਤਲਬ ਤੂੰ ਉਹਨੂੰ ਬਲੈਕਮੇਲ ਕਰਨਾ ਚਾਹੁੰਦੀ ਸੀਗੀ।
ਜਿਹੜੀ ਗੱਲ ਤੁਸੀਂ ਬਲੈਕਮੇਲ ਦੀ ਕਹੀ ਨਾ, ਇਹੀ ਗੱਲ ਕੈਨੇਡੀਅਨ ਫਰੈਸ਼ੀ ਕੈਨੇਡੀ ਫਰੈਸ਼ੀ ਵੀਰ ਨੇ ਇਦਾਂ ਕਹੀ ਸੀਗੀ। ਉਹਦੇ ਨਾਲ ਜਦੋਂ ਇਹਦੀ ਗੱਲ ਹੋਈ ਸੀਗੀ, ਉਹਨਾਂ ਗੱਲ ਕਰਕੇ ਇਹ ਨਾ ਦੱਸਿਆ, ਕਹਿੰਦੀ ਜੇ ਉਹ ਨਹੀਂ ਮੰਨਦੀ ਨਾ, ਜਾਣੀ ਇਹ ਮਨਵਾਉਂਦੀ ਸੀ ਪੂਰਾ, ਕਹਿੰਦੀ ਜੇ ਉਹ ਨਹੀਂ ਮੰਨਦੀ ਤਾਂ ਉਹਨੂੰ ਦ- ਦੱਸੋ ਵੀ ਤੂੰ ਜਦੋਂ ਗੱਡੀ ਚੋਂ ਨਿਕਲੀ ਸੀ, ਤੂੰ ਜਦੋਂ ਕੇਕ ਬ- ਜਨਮ ਦਿਨ ਮਨਾਉਂਦੀ ਸੀ ਰੇਲਵੇ ਸਟੇਸ਼ਨਾਂ ਤੇ, ਪਤਾ ਨਹੀਂ ਕਿੰਨੇ ਹੋਰ ਤਿੰਨ ਚਾਰ ਮੁੰਡਿਆਂ ਦੇ ਇਹਨੇ ਨਾਲ ਲਏ, ਠੀਕ ਆ, ਆਟੋ 'ਚ ਬੈਠੀ, ਪਤਾ ਨਹੀਂ ਕਿੰਨੇ ਜਾਣਿਆਂ ਦੇ ਜੀ ਇਹਨੇ ਨਾਲ ਲਏ।
ਹੂੰ ਹੂੰ
ਫਿਰ ਉਹਨੇ ਬਾਅਦ ਚ ਕਿਹਾ, ਕਹਿੰਦਾ ਜਿਹੜੇ ਤੂੰ ਇੰਨੇ ਸਬੂਤ ਸਾਂਭੀ ਬੈਠੀ ਆ, ਇਲਜ਼ਾਮ ਤਾਂ ਤੇਰੇ ਤੇ ਵੀ ਲੱਗ ਸਕਦਾ, ਤੂੰ ਫਿਰ ਉਹਨੂੰ ਬਲੈਕਮੇਲ ਕਰਦੀ ਹੋਣੀ ਆ, ਵੀ ਬਲੈਕਮੇਲ ਕਰਨ ਵਾਸਤੇ ਕਹਿੰਦੇ ਤੈਂ ਇਹ ਸਾਰੇ ਸਬੂਤ ਰੱਖੇ ਹੋਣੇ ਆ, ਵੀ ਮੈਂ ਉਹਨੂੰ ਕਰੂੰਗੀ ਬਲੈਕਮੇਲ, ਵੀ ਤਾਂ ਹੀ ਰੱਖੇ, ਵੀ ਤੇਰੇ ਤੇਰੇ ਕੋਲ ਇੰਨੇ ਇੰਨੇ ਚਿਰ ਦੇ ਕਹਿੰਦੇ ਸਬੂਤ ਕੀ ਕਰਦੇ ਆ।
ਹੂੰ ਆਪਾਂ ਕਿਸੇ ਦੇ ਮਾ- ਆਪਾਂ ਐਦਾਂ ਦੀ ਪਹਿਲੀ ਗੱਲ ਤੇ ਵੀਡੀਓ, ਠੀਕ ਹੈ, ਜਿਹੜੇ ਸੀਕ੍ਰੇਟ ਵੀਡੀਓ ਆਪਾਂ ਕਿਸੇ ਦੇ ਆਪਣੇ ਫੋਨ ਦੇ ਵਿੱਚ ਰੱਖ ਲਵਾਂਗੇ।
ਆਪਣੇ ਫੋਨਾਂ 'ਚ। ਹੂੰ।
ਕੋਈ ਚੰਗੀ ਕੁੜੀ ਆਪਣੇ ਫੋਨ 'ਚ ਪਹਿਲਾਂ ਇੱਦਾਂ ਦੀ ਫੋਟੋ ਕੋਈ ਵੀਡੀਓ ਦੇ ਰੱਖਦੀ ਕਿਸੇ ਦੀ।
ਹੁਣ ਆਹ ਫੋਟੋ ਵੀ ਜਿਹੜੀ ਦੇ ਨਾਲ ਜ਼ਿਆਦਾ ਵਾਇਰਲ ਹੋਈ, ਜਿਹੜੀ ਡਿੱਗੀ ਪਈ ਆ, ਇਹਦੇ ਲੱਖ ਸਾਲ ਪੁਰਾਣੀ ਫੋਟੋ ਆ ਇਹ।
ਫਿਰ
ਜਦ ਦੀ ਇਹ ਫੋਟੋ, ਜਦ ਦਾ ਜਨਮ ਦਿਨ ਮਨਾਇਆ ਸੀ।
ਇਹਨੇ ਇਹਨੇ ਤਾਂ ਫੋਟੋ ਖਿੱਚੀਆਂ ਵੀ ਜਾਂ ਤੇ ਤੋਂ ਕੋਈ ਪੈਸੇ ਲੈ ਸਕਦੀ ਸੀ, ਮੈਂ ਪੈਸੇ ਮੰਗੂਗੀ ਜਾਂ ਕੋਈ ਬਲੈਕਮੇਲ ਕਰੂੰਗੀ ਜਾਂ ਗਾਹਾਂ ਮੁੰਡਿਆਂ ਨੂੰ ਸਪਲਾਈ ਦਊਂਗੀ ਮੈਂ, ਠੀਕ ਹੈ ਨਾ?
ਹਾਂਜੀ। ਸਪਲਾਈ ਦਊਂਗੀ, ਸਹੀ ਗੱਲ ਆ। ਹੋਰ ਹਾਂਜੀ, ਹੋਰ
ਆਹੀ ਹੋ ਸਕਦਾ ਫਿਰ। ਫਿਰ ਤੂੰ ਜੀ ਦੇ ਕੋਈ ਚੰਗਾ ਕੰਮ ਨਹੀਂ ਕੀਤਾ, ਤੂੰ ਬਸਿਆ ਬਸਾਇਆ ਘਰ ਤੋੜਤਾ ਉਹਨਾਂ ਦਾ।
ਹੁਣ ਤੋੜੇ ਘਰ ਤੋੜੇ ਦਿੱਤਾ, ਉਹ ਤਾਂ ਹੋ ਗਏ ਅਲੱਗ ਅਲੱਗ, ਠੀਕ। ਜੇ ਇਹ ਗੱਲ ਲੁਕੀ ਹੋ ਸੀਗੀ, ਚਲ ਮੰਨਦੇ ਆ ਵੀ ਗਲਤੀ ਉਹਦੀ ਵੀ ਹੈਗੀ ਆ, ਅੱਧੀ ਇਹਦੀ ਗਲਤੀ, ਅੱਧੀ ਉਹਦੀ, ਤਾਂ ਸਾਰੀ ਉਹ ਗਲਤੀ ਜਿਹਨੇ ਆਪਣੇ ਘਰ ਵਾਲੇ ਨੂੰ ਧੋਖਾ ਦਿੱਤਾ, ਠੀਕ ਨੇ?
ਹੂੰ ਹੂੰ
ਜਾਂ ਪਹਿਲਾਂ ਜਦ ਤੈਨੂੰ ਪਤਾ ਉਦਾਂ ਤੁਸੀਂ ਹਜੇ ਲੋਕ ਇਹ ਨਾ ਕਪਲ ਵੀਡੀਓ ਪਾਉਂਦੇ, ਲੋਕੀ ਕਹਿੰਦੇ ਅਸੀਂ ਇੱਧਰ ਬਣੀਏ ਆ। ਦੇਖ ਲਓ ਹੁਣ ਤੁਹਾਡੇ ਕਪਲ ਆਈਡਲ ਕਿੱਧਰੇ ਨਿਕਲੇ ਆ, ਠੀਕ ਨੀ?
ਹੂੰ
ਕਿ ਕਿੱਦਾਂ ਲੱਗੇ ਇਹਨਾਂ ਦੀ ਨਾ ਰੀਅਲ ਲਾਈਫ ਅਸਲ 'ਚ ਹੋਰ ਹੀ ਹੁੰਦੀ ਹੈ, ਜਿਹੜੀ ਨਾ ਆਪਾਂ ਆਨਲਾਈਨ ਦੇਖਦੇ ਆ ਜਿੱਦਾਂ ਸੋਸ਼ਲ ਮੀਡੀਆ ਤੇ, ਉਹ ਸਾਰੀ ਫੇਕ ਲਾਈਫ ਹੁੰਦੀ ਹੈ ਇਹਨਾਂ ਦੀ।
ਹੂੰ।
ਕੋਈ ਇਹਨਾਂ ਦੀ ਪਿਆਰ ਪਿਊਰ ਨੂੰ ਜੱਫੀਆਂ ਪਾ ਪਾ ਵੀਡੀਓ ਬਣਾਈ ਜਾਊਗੇ।
ਹੁਣ ਇਹਨੇ ਨਰੂਲਾ ਫੈਮਿਲੀ ਦਾ ਪੋਡਕਾਸਟ ਕੀਤਾ, ਠੀਕ ਆ?
ਹਾਂਜੀ, ਹਾਂ।
ਮੈਂ ਤਾਂ ਕਹੂੰਗਾ ਵੀ ਭਾਈ ਤੁਸੀਂ ਬਚ ਕੇ ਰਹੋ, ਕੀ ਪਤਾ ਤੁਹਾਡੇ ਵੀ ਕੋਈ ਨਾ ਕੋਈ ਪ੍ਰੂਫ ਇਹ ਰੱਖੇ ਹੋਣ।
ਕਾਂਡ ਰੱਖੇ ਹੁਣ ਇਹਨਾਂ ਦੇ ਘਰ ਵੀ ਆਣਾ ਜਾਣਾ ਬਹੁਤ ਆ ਇਹਦਾ sneha ਦਾ।
ਫਿਰ ਫਿਰ ਉਹੀ ਗੱਲ ਆ, ਕਿਉਂਕਿ ਇਸ ਜਨਾਨੀ ਤੇ ਤਾਂ ਬੰਦਾ ਯਕੀਨ ਕਰੇ ਹੀ ਨਹੀਂ ਸਕਦਾ।
ਇਦਾਂ ਕਹਿਤਾ ਵੀ ਯਾਰ ਇਹ ਗਲਤ ਆ, ਇਹਨੇ ਸਾਰਾ ਕੁਝ ਕਰਾਇਆ।
ਹੂੰ
ਹੁਣ ਕਹਿੰਦੇ ਸਾਰੀ ਗਲਤੀ ਸਾਰੇ ਇਲਜ਼ਾਮ ਮੇਰੇ ਤੇ ਲੱਗਦੇ ਆ। ਭਾਈ ਇਲਜ਼ਾਮ ਤੇਰੇ ਤੇ ਲੱਗਣੇ ਆ, ਤੂੰ ਆਪਣੀ ਸਹੇਲੀ ਨੂੰ ਕਿਸੇ ਮੁੰਡੇ ਨਾਲ ਦੋ ਤਿੰਨ ਘੰਟੇ ਅੰਦਰ ਵਾੜ ਕੇ ਬਾਅਦ ਚ ਵੇਟ ਕਰਦੀ ਰਹੀ ਆ ਉਹਨਾਂ ਦਾ, ਵੇਟ, ਫਿਰ ਤੂੰ ਵੀਡੀਓ ਬਣਾਈ ਆ।
ਹਾਂਜੀ। ਹੂੰ ਫਿਰ ਵੀਡੀਓ ਬਣਾਈ, ਫੋਟੋਆਂ ਖਿੱਚੀਆਂ। ਹੂੰ
ਚੱਲ ਜੇ ਤੂੰ ਬਾਲਾ ਵੀਡੀਓ ਬਣਾ ਵੀ ਲਈ ਆ, ਤੂੰ ਉਹਨੂੰ ਸਵੇਰੇ ਦਿਖਾ ਦੀ ਵੀ ਤੇਰੀ ਆਹ ਗਲਤੀ ਸੀਗੀ, ਤੂੰ ਆਹ ਮੁੰਡੇ ਨੇ ਤੂੰ ਉਹਨੂੰ ਡਿਲੀਟ ਕਰ ਦਿੰਦੀ, ਤੂੰ ਉਹਨੂੰ ਤੂੰ ਦਿਖਾ ਲੀਆਂ ਵੀ ਨਹੀਂ, ਸਾਂਭ ਕੇ ਰੱਖੀਆਂ।
ਹਾਂਜੀ। ਹਾਂ, ਫਿਰ ਕੱਟ ਦਿੰਦੀ। ਹੂੰ, ਤੂੰ ਕੋ ਸਾਂਭ ਕੇ ਰੱਖੀਆਂ।
ਸਾਲ ਬਾਅਦ ਤੂੰ ਜਿਹੜਾ ਭਾਰ ਤੂੰ ਪਾਇਆ ਹੁਣ ਸੋਸ਼ਲ ਮੀਡੀਆ ਦੇ ਉੱਪਰ, ਤੂੰ ਅਸਲ ਵਿੱਚ ਤੂੰ ਬੰਬ ਬੜਾ ਪਾੜਤਾ ਤੈਂ, ਅਸਲ ਤੈਨੂੰ ਪਤਾ ਭਾੜਥੂ ਪਾਦਾ ਭਾੜਥੂ,
ਹੂੰ ਸਹੀ ਗੱਲ ਆ, ਸਾਰੇ ਸੋਸ਼ਲ ਮੀਡੀਆ ਤੇ।
ਦਾ ਪਤਾ ਆ ਲਵੀ ਮੇਰੀ ਰੀਅਲ ਸਿਸਟਰ ਸੀਗੀ ਚੌਦਾਂ ਸਾਲਾਂ ਦੀ।
ਹੋਰ ਹਜੇ ਕਹਿੰਦੀ ਅਸੀਂ ਜੇ ਏਦਾਂ ਦੀ ਹੁੰਦੀ ਮੈਂ ਆਪਣੀ ਭੈਣ ਨੂੰ ਨਾ ਲੈ ਕੇ ਜਾਂਦੀ, ਠੀਕ ਆ।
ਠੀਕ ਆ।
ਮੇਰੀ ਭੈਣ ਚੌਦਾਂ ਸਾਲ ਦੀ ਸੀ ਉਦੋਂ, ਹੁਣ ਪੰਦਰਾਂ ਸਾਲ ਦੀ ਆ। ਤੈਂ ਪਲਾਨ ਹੀ ਉਹਦੇ ਲਈ ਬਣਾਇਆ ਸੀਗਾ, ਭੈਣ ਨੂੰ ਤੂੰ ਆਪਣੇ ਕੋਲ ਸੇਫ ਰੱਖਿਆ, ਬ- ਉਹ ਕਰਤਾ ਉਹਦੇ ਤੇ ਦਿੱਤਾ। ਚੱਲ ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਵੀ ਤੂੰ ਧੱਕੇ ਨਾਲ ਭੇਜੀ ਹੋਊਗੀ, ਤੇ ਵੀਡੀਓ ਫੇਰ ਕਾਹਤੇ ਬਣਾਈਆਂ? ਜੇ ਤੇਰੇ ਦਿਲ 'ਚ ਕਾਲਾ ਮਨ ਕਾਲਾ ਹੀ ਨਹੀਂ ਸੀ ਤੇਰਾ, ਤੈਂ ਕਾਹਤੇ ਵੀਡੀਓ ਬਣਾਈਆਂ?
ਚੱਲ ਜੇ ਤੂੰ ਵੀਡੀਓ ਬਣਾ ਵੀ ਲਈ, ਤੂੰ ਇਸ ਉਹਨੂੰ ਦਿਖਾ ਦੀ ਵੀ ਦੇਖ ਤੇਰੀ ਕਰਤੂਤ, ਤੂੰ ਕੱਲ੍ਹ ਆਹ ਕੰਮ ਕੀਤਾ, ਰਾਤੀ ਆਹ ਲੱਛਣ ਕੀਤੇ, ਉਸੇ ਟਾਈਮ ਡਿਲੀਟ ਕਰ ਦਿੰਦੀ, ਪੈ ਗਈ ਸੀ ਮਿੱਟੀ ਗੱਲ ਦੇ ਉੱਪਰ।
ਹਮ, ਹਾਂਜੀ। ਹੂੰ ਪੈ ਗਈ ਸੀ ਐ।
ਤੂੰ ਸਾਲ ਰੱਖੀ ਇੱਕ ਉਹ ਵੀਡੀਓ, ਠੀਕ ਆ, ਉਹ ਤੋਂ ਬਾਅਦ ਦੇ ਵਿੱਚ ਸਾਲ ਬਾਅਦ ਤੂੰ ਆਹ ਪਵਾ- ਹਾਂ ਰੋਸਟਰ ਨੂੰ ਦੱਸ ਕੇ ਤੂੰ ਵੀਡੀਓ ਸੋਸ਼ਲ ਮੀਡੀਆ ਤੇ ਪਾਈ, ਪਬਲਿਕ ਪਬਲਿਕ
ਹੂੰ ਰੋਸਟਰ ਨੂੰ ਦੱਸਤੀ। ਹਾਂਜੀ। ਪਬਲਿਕ ਕਰਾ ਨਹੀਂ ਐਨੇ ਜਦ ਉਹਨੂੰ ਫੋਨ ਕਰਕੇ ਤੂੰ ਦੱਸਦੀ ਆ ਕਮੇ ਆਹ ਕੈਨੇਡੀਅਨ ਫਰੈਸ਼ੀ ਨੂੰ, ਤੈਨੂੰ ਇਹ ਨਹੀਂ ਪਤਾ ਵੀ ਉਹ ਰੋਸਟਰ ਆ, ਉਹ ਪਾ ਸਕਦਾ ਹੈ ਵੀਡੀਓ। ਤੂੰ ਜੋ ਉਹਨੂੰ ਸਾਰੇ ਸਬੂਤ ਦਿੱਤੇ ਐ ਨੇ ਪਾਉਣ ਨੂੰ ਦਿੱਤੇ।
ਪਾ ਸਕਦਾ।
ਹਾਂਜੀ।
ਉਹਨੂੰ ਪਾਉਣ ਵਾਸਤੇ ਦਿੱਤੀ ਆ, ਹੋਰ ਉਹਨੂੰ ਕਿਸੇ ਧੂਪ ਬੱਤੀ ਕਰਨ ਵਾਸਤੇ ਦਿੱਤੀ ਸੀਗੀ?
ਨਹੀਂ ਨਹੀਂ, ਉਹ ਤਾਂ ਗੱਲ
ਵੀਡੀਓ ਪਾਉਣ ਵਾਸਤੇ ਦਿੱਤੀ, ਪਾਵੇ ਵੀਡੀਓ, ਅਗਲੇ ਤਾਂ ਖੁਸ਼ ਹੋ ਗਿਆ ਹੋਣਾ, ਲੱਖਾਂ ਦੇ ਮਿਲੀਅਨ ਵਿਊ ਜਾਣੇ ਆ, ਧਮਾਕੇ ਉੱਠਣੇ ਆ, ਐਦਾਂ ਦੀ ਗੱਲ ਫੇਰ।
ਉਹਨੇ ਤਾਂ ਪਾਣੀ ਸੀ। ਜਾਣੇ ਆ। ਤਾਂ ਪਹਿ ਪਹਿਲਾ ਵੀਡੀਓ ਉਹਨੇ ਹੀ ਪਾਈ ਸੀਗੀ, ਉਹ ਤੋਂ ਹੀ ਸਾਰਿਆਂ ਨੂੰ ਪਤਾ ਲੱਗਾ ਆ ਵੀ ਆਹ ਇਹਦੇ ਨਾਲ ਹੋ ਚੁੱਕਾ, ਕਿਉਂਕਿ ਉਹਨੇ ਫਿਰ ਫੋਨ ਤੇ ਵੀ ਗੱਲ ਕੀਤੀ ਇਹਦੇ ਨਾਲ, ਇਹਨਾਂ sneha ਦੇ ਨਾਲ।
ਹੂੰ ਹੁਣ ਆਹ ਦੇਖੋ ਤੁਸੀਂ, ਕੁੜੀ ਜ਼ਿੰਦਗੀ ਬਰਬਾਦ ਹੋ ਗਈ, ਘਰ ਵਾਲੇ ਤੋਂ ਘਰ ਵਾਲਾ ਵੱਖ ਕਰਤਾ, ਠੀਕ ਆ।
ਹਮ, ਸਹੀ ਗੱਲ ਆ।
ਬਾਕੀ ਜਿਹੜੀ ਇਹਦੀ ਮਿੱਟੀ ਪਲੀਤ ਹੋਈ ਆ ਨਾ, ਉਹ ਤੇਰੀ ਹੋਈ ਹੋਈ ਆ, ਠੀਕ ਆ ਨਾ, ਦੋਨਾਂ ਦੀ ਹੋ ਗਈ ਜੀ।
ਹੁਣ sneha ਦੀ ਵੀ ਨਾਲੇ ਹੋਈ ਆ, ਦੋਨਾਂ ਦੀ।
ਹੁਣ ਨਾ ਤਾਂ ਇਹਦਾ ਕੋਈ ਚਾਲੂ ਹੋਣਾ ਹੈ, ਨਾ ਉਹਦਾ ਕੋਈ ਚਾਲੂ ਹੋਣਾ ਹੈ।
ਹਾਂਜੀ। ਉਹਦਾ ਤਾਂ ਇਹਨੂੰ ਤਾਂ YouTube account ਵੀ ਆਪਣਾ ਡਿਲੀਟ ਕਰਤਾ, Instagram ਵੀ ਅਕਾਊਂਟ ਡਿਲੀਟ ਕਰਤਾ ਉਹਨੇ, ਦੋਨਾਂ ਜਾਣਿਆਂ ਨੇ।
ਹਾਂ, ਅੱਜ ਜਿੱਦਾਂ ਤੁਹਾਨੂੰ ਉਹਦਾ ਹੈਲੋ ਸਾਹਿਲ ਦੇ ਹੋਣੇ ਨਾ ਦੋਨਾਂ ਦਾ ਹੋਇਆ।
ਉਹ ਮੁੰਡਾ ਦੇ ਨਾਲ ਕਿੰਨਾ ਵਧੀਆ ਪਰਿਵਾਰ ਸੀਗਾ, ਘਰ ਵਾਲਾ ਬਾਹਰ ਕੈਨੇਡਾ ਵਿੱਚ ਸੀਗਾ।
ਨਿਆਣੇ ਦੇ ਵਿੱਚ।
ਨਹੀਂ, ਨਿਆਣੇ ਨਿੱਕੇ ਨਹੀਂ ਸੀਗੇ, ਘਰ ਵਾਲਾ ਕੈਨੇਡਾ 'ਚ ਸੀਗਾ, ਜਿਹੜੀ ਵਧੀਆ ਫੈਮਿਲੀ ਸੀਗੀ, ਇਹਨੂੰ ਵਧੀਆ ਲਾਈਫ ਪਾਰਟਨਰ ਮਿਲਿਆ ਸੀਗਾ।
ਅੱਛਾ
ਹੁਣ ਬਸ ਅਗਲੇ ਮੇਰੇ ਨਾਲ ਉਹ ਵੀ ਅਲੱਗ-ਅਲੱਗ ਹੋ ਚੁੱਕੇ ਆ।
ਬਈ ਨਹੀਂ, ਮੈਂ ਤਾਂ ਮ- ਮੈਂ ਮੈਂ ਤਾਂ ਮੰਨਦਾ ਹੀ ਨਹੀਂ ਵਧੀਆ ਪਰਿਵਾਰ ਹੋਊਗਾ।
ਉਹਨਾਂ ਸਟੋਰੀ ਪਾਈ, ਕਹਿੰਦੇ ਵੀ ਅਸੀਂ ਅਲੱਗ-ਅਲੱਗ ਹੋ ਗਏ ਆ।
ਪਤਾ ਕਾਹਦੇ?
ਹੂੰ
ਜਿਹੜੀਆਂ ਕੁੜੀਆਂ ਘਰ ਵਾਲਾ ਬਾਹਰੇ ਗਿਆ, ਇੱਥੇ ਬਾਅਦ ਚ ਸ਼ਰਾਬਾਂ ਪੀਂਦੀਆਂ ਆ, ਪਾਰਟੀਆਂ ਜਾਂਦੀਆਂ ਆ, ਠੀਕ ਆ ਨਾ, ਮੈਂ ਤਾਂ ਮੰਨਦਾ ਹੀ ਨਹੀਂ ਪਰਿਵਾਰ ਵਧੀਆ ਹੋਊਗਾ। ਉਹ ਤਾਂ ਫਿਰ ਮੈਂ ਇਹੀ ਕਹਿ ਸਕਦਾ ਵੀ ਘਰ ਵਾਲਾ ਬਾਹਰੇ ਆ, ਇੱਧਰ ਆਪ ਉਹ ਐਸ਼ਾਂ ਕਰਦੀਆਂ ਆ, ਠੀਕ ਹੈ ਨਾ।
ਹੂੰ ਹੂੰ
ਇਹ ਹੁਣ ਤਾਂ ਚਲੋ ਮੰਨ ਲਿਆ ਵੀਡੀਓ ਲੀਕ ਹੋ ਗਈ ਆ, ਕਰਤੀ ਆ ਕੁੜੀ ਨੇ, ਠੀਕ ਹੈ ਨਾ, ਉਦੋਂ ਪਹਿਲਾਂ ਕੀ ਪਤਾ ਕਿਆ ਕੁਛ ਕਰਦੇ ਸੀਗੇ ਯਾਰ।
ਹੂੰ ਕਿਆ ਕੁਛ ਕੁਛ ਕਾਂਡ ਕੀਤਾ ਹੋਵੇ।
ਹਾਂ, ਜਿਹੜੇ ਸ਼ਰਾਬਾਂ ਹੀ ਪੀਣ ਲੱਗ ਗਏ ਜਾਂ ਹੋਟਲਾਂ ਦੇ ਵਿੱਚ, ਠੀਕ ਹੈ ਨਾ, ਕਿਸੇ ਮੁੰਡੇ ਨਾਲ ਬਾਂਹ ਫੜ ਕੇ ਅੰਦਰ ਵੜ ਜਾਣਾ ਹੈ, ਕੀ ਪਤਾ ਹੁਣ ਗਾਹਾਂ ਤੁਸੀਂ ਆਪਸ ਜਾਣੇ, ਠੀਕ ਹੈ ਨਹੀਂ?
ਹੂੰ ਚਲੋ ਜੀ।
ਚਲੋ ਠੀਕ ਆ ਬਾਈ, kimmi sneha, ਠੀਕ ਆ, ਚਲੋ ਠੀਕ ਆ, ਧੰਨਵਾਦ।